ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਮੇਰੇ ਵੀਰੋ ਮੁੰਬਈ ਦੇ ਵਿੱਚ, ਬੰਬੇ ਦੇ ਵਿੱਚ ਕਹੀਏ ਸਿਰਾ ਹੋ ਗਿਆ। ਅੱਜ ਹਰਿਆਣੇ ਪੰਜਾਬ ਦਾ ਟੌਪ ਦਾ ਮੈਚ ਕਰਵਾਇਆ ਗਿਆ ਸੀ, ਸਿਰੇ ਦੇ ਖਿਡਾਰੀ ਖੇਡੇ ਸੀਗੇ, ਟੌਪ ਦਾ ਮੈਚ ਵੀ ਹੋਇਆ। ਉੱਥੇ ਰਿਜ਼ਲਟ ਦੱਸਾਂਗੇ ਵੀ ਕਿਹੜੀ ਟੀਮ ਜਿੱਤੀ ਤੇ ਬੈਸਟ ਕਿਹੜੇ ਬਣੇ। ਨਵੇਂ ਆਏ ਆ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਪੰਜਾਬ ਦੀ ਟੀਮ ਦੇ ਵਿੱਚ ਦੀਪ ਹਾਕਮ ਵਾਲੀਆ, ਜੱਗੂ ਅਰਸ਼ ਤੇ ਸ਼ੀਲੂ ਹਰਿਆਣੇ ਵਾਲਾ ਹਰਿਆਣੇ ਦੀ ਟੀਮ 'ਚ।
ਬੁਰਜੀ।
ਰਵੀ ਕਲਰਮ ਨੇ ਵੀ ਕਮਾਲ ਕੀਤੀ, ਬੁਰੀਏ ਨੇ ਵੀ ਐਕਸ਼ਨ ਵੀ, ਮੁੰਡਿਆਂ ਨੇ ਪੰਜਾਬ ਵਾਲਿਆਂ ਨੇ ਵੀ ਐਕਸ਼ਨ ਤੇ ਅੰਬੇ ਹੁਣਿਆਂ ਨੇ ਵੀ ਐਕਸ਼ਨ ਕੀਤੇ ਸੀਗੇ, ਸਿਰਾ ਹੋਇਆ ਸੀ ਮੇਰੇ ਵੀਰੋ। ਮੈਚ ਨੂੰ ਦੇਖਿਓ, ਸਵਾਦ ਆਊਗਾ, ਜਿੱਤਿਆ ਜਿਹੜਾ ਮਰਜੀ, ਪਰ ਪੰਜਾਬ ਵਾਲਿਆਂ ਨੇ ਕਮਾਲ ਕਰਤੀ ਅੱਜ, ਕਹਿਰ ਕੀਤਾ ਮੁੰਡਿਆਂ ਨੇ। ਸ਼ੀਲੂ ਬੈਸਟ ਜਾਫੀ ਬਣਿਆ, ਰਵੀ ਕਲਰਮ ਵਾਲਾ ਬੈਸਟ ਰੇਡਰ ਬਣਿਆ। ਤੇ ਮੇਰੇ ਵੀਰੋ ਇੱਥੇ ਜੋ ਹੈ ਸਿਰਾ ਹੋਇਆ ਅੱਜ, ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ। ਤੁਹਾਨੂੰ ਮੈਚ ਦਾ ਨਜ਼ਾਰਾ ਆਇਆ ਕਿ ਨਹੀਂ ਦੱਸਿਓ। ਹਾਕਮ ਵਾਲੀਆ ਵੀ ਸਿਰਾ ਕਰ ਗਿਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰੋ। ਜਿੱਤੇ ਜਿਹੜੇ ਮਰਜ਼ੀ ਇੱਕ ਵਾਰੀ ਮੈਚ ਦੇਖਿਓ ਜਿਨ੍ਹਾਂ ਨੇ ਨਹੀਂ ਦੇਖਿਆ, ਕਿਉਂਕਿ ਐਕਸ਼ਨ ਜੋ ਹੋਏ ਆ, ਜਿੱਦਾਂ ਭਖਿਆ ਪਿਆ ਸੀਗਾ ਮੈਚ, ਜੱਗੂ ਦਾ ਜ਼ੋਰ ਲੱਗਿਆ ਪਿਆ ਸੀ ਸਾਰੇ ਖਿਡਾਰੀਆਂ ਦਾ ਵੀ ਸਾਡਾ ਪੰਜਾਬ ਜਿੱਤੇ, ਹਰਿਆਣਾ ਜਿੱਤੇ, ਤਾਂ ਉਹ ਗੱਲ ਵੱਖਰੀ ਸੀਗੀ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ, ਧੰਨਵਾਦ।